ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਅਸ਼ੋਕ। ਦੋਸਤੋ, ਕੁਝ ਜੋ ਵੀਡੀਓ ਪਹਿਲਾਂ ਪਾਈਆਂ ਸੀ, ਜਿਸ ਤਰ੍ਹਾਂ ਨਿਉਲਾਂ ਤੋਂ ਬਾਈ ਪਰਮਜੀਤ ਸਿੰਘ, ਜਿਹੜੇ ਗਰੀਬ ਸੀ, ਬਾਈ ਸੇਵਾ ਕਰ ਰਿਹਾ ਸੀ, ਤਾਂ ਉਸ ਬਾਈ ਨੂੰ ਆਪਣੇ ਸਮਾਜ ਸੇਵਕ ਮੰਨਾ ਸਾਈਕਲ ਵੀਰ ਦਾ ਗਵਾਚਿਆ ਸੀ, ਸਾਈਕਲ ਨਵਾਂ ਲੈ ਕੇ ਦਿੱਤਾ। ਤਾਂ ਦੋਸਤੋ, ਜੇ ਕਿਸੇ ਵੀ ਭੈਣ ਵੀਰ ਨੇ ਇਸ ਤਰ੍ਹਾਂ ਦਾਨ ਪੁੰਨ ਕਰਨਾ ਹੈ ਤਾਂ ਉਸ ਨੂੰ ਘਰ ਜਾ ਕੇ ਜਾਂ ਉਸ ਨੂੰ ਖੁਦ ਬੁਲਾ ਕੇ ਉੱਥੇ ਹੀ ਕਰੋ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਕੁਝ ਸੱਜਣਾ ਦੇ ਫੋਨ ਆਪਾਂ ਉੱਪਰ ਵੀਡੀਓ ਤੇ ਦਿੰਨੇ ਆ, ਤਾਂ ਉਹ ਉਹਨਾਂ ਨੂੰ ਕਹਿ ਦਿੰਦੇ ਆ ਕਿ ਮੋਬਾਈਲ ਨੰਬਰ ਦੱਸੋ, ਆਧਾਰ ਕਾਰਡ ਨੰਬਰ ਦੱਸੋ ਤੇ ਖਾਤਾ ਨੰਬਰ ਦੱਸੋ। ਤਾਂ ਕਈ ਵਾਰੀ ਕੀ ਹੈ, ਕੋਈ ਵੈਸੇ ਤਾਂ ਹੜ੍ਹ ਦੀ ਲਪੇਟ 'ਚ ਅੱਗੇ ਆਏ ਹੋਏ ਨੇ ਸਾਰੇ ਭੈਣਾਂ ਵੀਰ ਇੱਧਰ ਬਾਰਡਰ ਪੱਟੀ ਦੇ, ਕੋਈ ਥੋੜ੍ਹਾ ਬਹੁਤਾ ਉਹਨਾਂ ਦੇ ਖਾਤੇ ਦੇ ਵਿੱਚ ਹੈ, ਤਾਂ ਇਸ ਤਰ੍ਹਾਂ ਦਾ ਕੋਈ ਫਿਰ ਜਿਵੇਂ ਕਹਿੰਦੇ ਆ ਹੈਲਪ ਲੈਣੀ ਦੀ ਦੇਣੀ ਨਾ ਪੈ ਜਾਏ ਬਈ। ਅੱਜ ਕੱਲ੍ਹ ਫਰੋਡ ਵੀ ਚੱਲਿਆ ਹੋਇਆ। ਤਾਂ ਕੁਛ ਸੱਜਣਾਂ ਦੇ ਫੋਨ ਆਏ ਸੀ ਵੀ ਸਾਡੇ ਕੋਲੋਂ ਅਕਾਊਂਟ ਤੇ ਖਾਤਾ ਨੰਬਰ ਮੰਗ ਰਹੇ ਨੇ। ਦੋਸਤੋ, ਉਸ ਤਰ੍ਹਾਂ ਬਿਲਕੁਲ ਨਹੀਂ ਕਰਨਾ। ਜੇ ਕੋਈ ਕਰਨਾ ਵੀ ਹੈ ਤਾਂ ਉਹਨਾਂ ਨੂੰ ਕਹੋ, ਭਾਈ ਅਸੀਂ ਐਡਰੈਸ ਦਿਓ ਤੇ ਤੁਸੀਂ ਸਾਡਾ ਐਡਰੈਸ ਨੋਟ ਕਰੋ, ਇਸ ਐਡਰੈਸ ਤੇ ਆ ਕੇ ਸਾਨੂੰ ਸਾਡੇ ਦੁੱਖ ਤਕਲੀਫ ਦੇਖੋ ਤੇ ਸਾਨੂੰ ਜੋ ਤੁਹਾਡੇ ਮੁਤਾਬਕ ਬਣਦੀ ਹੋਵੇ ਸਹਾਇਤਾ ਤਾਂ ਸਾਨੂੰ ਆਪਦੇ ਹੱਥੀਂ ਦੇ ਕੇ ਜਾਓ। ਜਿੱਦਾਂ ਬਾਈ ਮੰਨੇ ਨੇ ਵਧੀਆ ਕੰਮ ਕੀਤਾ ਖੁੰਡ ਵਾਲੇ ਸੈਣੀਆਂ ਤੋਂ, ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਜੋ ਵੀਡੀਓ ਦੇਖੀ ਸੀ ਸਾਈਕਲ ਗੁੰਮ ਦੀ, ਬਾਈ ਗਰੀਬ ਸੀ, ਵੈਸੇ ਵੀ ਹਾਲਾਤ ਉਹਨਾਂ ਦੇ ਬਹੁਤ ਪਤਲੇ ਨੇ, ਤਾਂ ਉਸ ਬਾਈ ਨੇ ਫਾਜ਼ਿਲਕਾ ਦੁਕਾਨ ਤੇ ਬੁਲਾ ਕੇ ਸੇਵਾ ਕੀਤੀ। ਤਾਂ ਇਸ ਤਰ੍ਹਾਂ ਨਿਰਪੱਖ ਸੇਵਾ ਕਰੋ। ਤਾਂ ਅੱਗੇ ਦੇਖੋ ਜੀ, ਜੋ ਵੀਡੀਓ ਤੁਹਾਨੂੰ ਪਾ ਰਹੇ ਆ, ਜਿਸ ਵੀਰ ਦਾ ਸਾਈਕਲ ਗਵਾਚਿਆ ਸੀ ਤੇ ਜਿਸ ਬਾਈ ਨੇ ਸੇਵਾ ਕੀਤੀ ਹੈ, ਦੇਖੋ ਵੀਡੀਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਜੀ। ਮੇਰੇ ਨਾਲ ਇੱਕ ਵੀਰ ਖੜੇ ਨੇ, ਤਸਵੀਰ ਸਾਂਝੀ ਕਰ ਰਹੇ ਆ, ਤਸਵੀਰ ਸਾਂਝੀ ਕਰ ਰਹੇ। ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਵੀਰ ਜੀ ਪਰਮਜੀਤ ਜੀ।
ਪਰਮਜੀਤ, ਪਿੰਡ ਜੀ?
ਮੀਆਂ ਵਾਲਾ ਜੀ।
ਤੁਸੀਂ ਇੱਥੇ ਸੇਵਾ ਕਰਦੇ ਹੋ ਜੀ?
ਹਾਂਜੀ, ਸੇਵਾ।
ਅੱਛਾ ਜੀ।
ਬਰਤਨ ਚੱਕ ਕੇ ਭਾਈ ਦੇ ਸੇਵਾ।
ਮਤਲਬ ਬੰਨ ਤੇ ਸੇਵਾ ਲੰਗਰ ਦੀ?
ਲੰਗਰ।
ਤਾਂ ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਈਕਲ ਦਾ ਤਾਲਾ ਭੁੱਲ ਗਿਆ, ਨਹੀਂ ਲਾ ਗਿਆ, ਸੇਵਾ ਕਰ ਰਿਹਾ ਸੀ।
ਅੱਛਾ ਜੀ।
ਤੇ ਸ਼ਾਮ ਨੂੰ ਚਾਰ ਵਜੇ ਵੇਖਿਆ, ਸਾਈਕਲ ਨਹੀਂ ਮਿਲਿਆ ਮੈਨੂੰ ਜੀ।
ਹੂੰ ਹੂੰ ਹੂੰ
ਚਾਰ ਵਜੇ ਖਿੱਚਿਆ ਸਾਈਕਲ
ਹੂੰ ਅੱਛਾ, ਤੇ ਮੰਨ ਕੇ ਚਲੋ ਹੋਰ ਜੋ ਦੋਸਤ ਜਿਨ੍ਹਾਂ ਦੇ ਸਾਈਕਲ ਨੂੰ ਤਾਲੇ ਨਹੀਂ ਲਾਉਂਦੇ ਤਾਂ ਉਹਨਾਂ ਚੋਰੀਆਂ ਹੋਣਗੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿੰਦਾ ਵੀਰੇ ਨਾ ਚੋਰੀਆਂ ਕਰੋ ਗਰੀਬ ਦੀਆਂ। ਬੜਾ ਅੱਜ ਕੱਲ੍ਹ ਸਾਈਕਲ ਔਖਾ ਹੀ, ਪੰਜ ਛੇ ਹਜ਼ਾਰ ਤੋਂ ਘੱਟ ਬਣਦਾ ਹੀ ਨਹੀਂ।
ਜੀ ਜੀ।
ਮਾੜੇ ਤੋਂ ਮਾੜੇ ਪੱਚੀ ਸੌ ਸਾਈਕਲ ਹੈਗਾ ਜੀ।
ਤਾਂ ਹੁਣ ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਹਾਂਜੀ,
ਮੰਗ ਬਈ ਤੁਹਾਡਾ ਸਾਈਕਲ ਜੋ ਗਵਾਚਿਆ ਹੈ।
ਹਾਂਜੀ ਹਾਂਜੀ
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਈਕਲ ਮਿਲ ਜਾਵੇ, ਠੀਕ ਹੈ ਜੀ।
ਜੀ, ਹੁਣ ਕਿਵੇਂ ਫਿਰ ਰੋਜ਼ ਆਂਦੇ ਜਾਂਦੇ ਹੋ?
ਹੁਣ ਤੁਰ ਕੇ ਨਹੀਂ ਹੋਣਾ ਜੀ, ਤੁਰ ਕੇ।
ਨਿਓਲਾਂ ਤੋਂ ਇੱਥੇ ਸੇਵਾ ਕਰਨ ਤੁਰ ਕੇ ਆਉਂਦੇ ਹੋ?
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ?
ਜੀ, ਵੀਰਵਾਰ ਦਾ ਮੇਰੇ ਚਵਾਈ, ਮੈਂ ਇੱਕ ਦਿਨ ਪਹਿਲੇ ਵੀ ਆਉਂਦਾ ਸੀ।
ਸਾਈਕਲ ਨਵਾਂ ਸੀ ਕਿ ਪੁਰਾਣਾ?
ਪੁਰਾਣਾ ਜੀ, ਪੁਰਾਣਾ।
ਪੁਰਾਣਾ।
ਹਾਂਜੀ।
ਅੱਜ ਕੱਲ ਪੁਰਾਣਾ ਵੀ ਲੈਣਾ ਤਾਂ ਕਿੰਨੇ ਕੁ ਦਾ ਹੈ?
ਪੁਰਾਣਾ ਮੇਰੇ ਅਜੇ ਮੇਰੇ ਸਾਈਕਲ ਕੱਢਣ ਨੂੰ ਘੱਟ ਵੀ ਪੱਚੀ ਸੌ ਉੱਤੇ ਤੇ ਹੈ ਜੀ।
ਜੀ, ਤਾਂ ਹੁਣ ਫਿਰ ਚਾਂਸ ਹੈਗਾ ਲ- ਲੱਭ ਸਕਦਾ ਕਿ ਕੋਈ ਕੀਤੀ ਪ੍ਰਸ਼ਾਸਨ ਨੂੰ ਕੰਪਲੇਂਟ?
ਹਾਂਜੀ, ਕੋਈ ਨਹੀਂ ਕੀਤੀ ਜੀ।
ਅੱਛਾ ਜੀ।
ਉਹ ਤਾਂ ਜੀ ਕੋਈ ਚਿੱਟੇ ਜਿਹੜੇ ਵੇਚ ਕੇ ਖਾ ਗਏ ਹੋਣੇ, ਗੋਲੀਆਂ ਗੋਲੀ ਖਾ ਗਏ ਹੋਣੇ, ਕਿ ਸੌ ਪੰਜਾਹ ਦੇ ਵੇਚਣ ਉਹਨੇ।
ਦੇਖੋ ਜੀ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਸਰਕਾਰ ਨੂੰ ਚਾਹੀਦਾ ਨਸ਼ਾ ਬੰਦ ਕਰੋ ਜੀ, ਚੋਰੀ ਨਹੀਂ ਕਿਸੇ ਦੀ ਹੋਣੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਸ ਭਰਾ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਰਾਹੀਂ ਮਿਲੀ ਸੀ, ਇਹ ਭਰਾ ਜਿਹੜਾ ਤੁਹਾਨੂੰ ਪਤਾ ਕਿ ਬਾਰਡਰ ਏਰੀਆ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਉੱਥੇ ਜਿਹੜੀ ਇਹ ਬੰਨ ਤੇ ਸੇਵਾ ਕਰਦਾ ਹੁੰਦਾ ਸੀਗਾ। ਕਿਸੇ ਵੀਰ ਨੇ ਇਹਦਾ ਸਾਈਕਲ ਜਿਹੜਾ ਚੱਕ ਲਿਆ ਸੀ, ਚੋਰੀ ਕਰ ਲਿਆ ਸੀਗਾ। ਸਾਨੂੰ ਪਤਾ ਲੱਗਿਆ ਸੀਗਾ ਕਿ ਵੀਰ ਦਾ ਸਾਈਕਲ ਚੱਕਿਆ ਗਿਆ ਤੇ ਅਸੀਂ ਵੀਡੀਓ ਰਾਹੀਂ ਬਾਈ ਜੀ ਕੋਲੇ ਪਹੁੰਚੇ ਆ ਤੇ ਅੱਜ ਅਸੀਂ ਫਾਜ਼ਿਲਕਾ ਦੇ ਵਿੱਚੋਂ ਬਾਈ ਜੀ ਨੂੰ ਨਵਾਂ ਸਾਈਕਲ ਲੈ ਕੇ ਦਿੱਤਾ। ਸਾਡੀ ਜਿਹੜੀ ਨਿਰੰਤਰ ਸੇਵਾ ਚੱਲ ਰਹੀ ਹੈ, ਭਾਵੇਂ ਦਵਾਈਆਂ ਦੀ ਹੋਵੇ, ਦੁੱਧ ਦੀ ਸੇਵਾ ਹੋਵੇ, ਬੱਚਿਆਂ ਦੀ ਪੜ੍ਹਾਈ ਦੀ ਸੇਵਾ ਹੋਵੇ ਜਾਂ ਰਾਸ਼ਨ ਦੀ ਸੇਵਾ ਹੋਵੇ, ਜਿੰਨੇ ਵੀ ਹੜ੍ਹ ਪੀੜਤਾਂ ਦੀ ਸਾਡੀ ਸੇਵਾ ਲਗਾਤਾਰ, ਪਸ਼ੂਆਂ ਦੇ ਚਾਰੇ ਦੀ ਸੇਵਾ ਲਗਾਤਾਰ ਚੱਲ ਰਹੀ ਹੈ। ਸਾਰੇ ਵੀਰ ਭੈਣ ਭਰਾ ਜ਼ਰੂਰ ਪੰਜਾਬ ਦੇ ਨਾਲ ਖੜੋ ਤੇ ਸਾਡਾ ਵੀਰ ਜਿਹੜਾ ਅੱਜ ਇੱਥੇ ਸਾਈਕਲ ਲੈਣ ਦੇ ਲਈ ਸਾਡੇ ਕੋਲੇ ਪਹੁੰਚਿਆ ਆ ਤੇ ਸਾਰੇ ਵੀਰ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ, ਅੱਜ ਜ਼ਰੂਰ ਪੰਜਾਬ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।